ਦਸ ਸੌ ਲੱਗਾ ਹੈ ਐ ਹੀ ਕਰੀ ਨਾ।
ਪਹਿਲਾਂ ਵੀ ਉਹ ਆਉਂਦਾ ਸੀਗਾ ਜਿਹੜਾ ਲੈ ਕੇ ਗਿਆ ਹੈ।
ਉਹ ਨਜਾਇਜ਼ ਨਾਲ ਲੈ ਜਾਂਦੇ, ਨਜਾਇਜ਼ ਨਾਲ ਹੀ ਹੋ ਜਾਂਦੇ।
ਅੱਜ ਤਾਂ ਰਾਤੀ ਉੱਧਰ ਗਏ ਆ ਮੇਰਾ।
ਹਾਂਜੀ, ਜਿਹੜੇ ਮੁੰਡੇ ਦਾ ਕੱਲ ਮਰਡਰ ਹੋਇਆ ਵਾ, ਉਹਦਾ ਨਾਮ ਕੀ ਹੈ?
ਮਾਨਵ।
ਤੇ ਤੁਸੀਂ ਪ- ਪੁਲਿਸ ਪੁਲਿਸ- ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵਾ, ਉਹ ਇਸ ਮੈਟਰ ਵਿੱਚ ਅਹ, ਕਿੱਥੇ ਤੱਕ ਪਹੁੰਚਿਆ ਹੈਗਾ?
ਜੀ, ਜਿਨ੍ਹਾਂ ਨੂੰ ਤਾਂ ਅਸੀਂ ਕਹਿੰਦੇ ਆ ਉਹ ਚੱਕਦੇ ਨਹੀਂ, ਜਿਹੜੇ ਉਹਦੇ ਯਾਰ ਦੋਸਤ ਆ ਉਹ ਅੰਦਰ ਬਿਠਾ ਲਏ। ਅਸੀਂ ਤਾਂ ਇਹ ਕਹਿੰਦੇ ਹਾਂ, ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਉਹਨਾਂ ਨੂੰ ਤਾਂ ਚੱਕੋ, ਸਾਨੂੰ ਇਨਸਾਫ ਤਾਂ ਦਿਵਾਓ। ਉਲਟ ਸਾਨੂੰ ਧਮਕੀਆਂ ਦਿੰਦੇ ਸੀ ਜੀ। ਉਹਨਾਂ ਨੂੰ ਕਹੀ ਜਾਂਦੇ ਉਹ ਤਾਂ ਹੈ ਹੀ ਨਹੀਂ ਇਸ ਮੈਟਰ 'ਚ, ਇਸ ਮੈਟਰ 'ਚ ਹੈ ਹੀ ਨਹੀਂ। ਗਲੀ 'ਚ ਘੁੰਮਦੇ ਸਾਨੂੰ ਧਮਕੀਆਂ ਦਿੰਦੇ ਸੀ ਸਾਡੇ ਮੁੰਡੇ ਨੂੰ। ਅਜੇ ਵੀ ਨਹੀਂ ਸਾਡੀ ਤਾਂ ਸੁਣਦੇ।
ਘਰੇ ਆ ਕੇ ਸਾਨੂੰ ਬੋਲ
ਹੁਣ ਕਿ ਹੁਣ ਵੀ ਉਹਦੀ ਸੱਸ ਬੋਲਦੀ ਆ, ਗਾਲਾਂ ਗਲੋਚ ਸਾਡੇ ਨਾਲ ਤਾਂ ਹੁਣ ਵੀ ਹੋਈ ਆ, ਹਜੇ ਕੀ ਬਾਕੀ ਰਹਿ ਗਏ ਆ?
ਗਾਲਾਂ ਗਲੋਚ।
ਤੇ ਜਿਹੜੇ ਮੁੰਡੇ ਫੜੇ ਹੈਗੇ ਆ, ਉਹਨਾਂ ਬਾਰੇ ਇਹਨਾਂ ਨੇ ਕੀ ਕਿਹਾ ਪੁਲਿਸ ਪ੍ਰਸ਼ਾਸਨ ਨੇ?
ਉਹ ਕਹੀ ਜਾਂਦੇ ਜੀ ਇਹਨਾਂ ਦੀ ਰੰਜ- ਇਹਨਾਂ ਦੀ ਲੜਾਈ ਸੀ, ਇਹਨਾਂ ਨੇ ਇਹਨਾਂ ਤੋਂ ਉਹ- ਉਹਦੇ ਯਾਰਾਂ ਦੋਸਤਾਂ ਤੋਂ ਮਰਵਾਇਆ।
ਮੈਂ ਘਰੇ ਨਹੀਂ।
ਤੇ-
ਇਹ ਕਹੀ ਜਾਂਦੇ ਇਹਦੇ ਯਾਰਾਂ ਦੋਸਤਾਂ ਨਾਲ ਲੜਾਈ ਸੀ, ਉਹਦੇ ਉਹਨੂੰ ਉਹਦੇ ਕੋਲ ਮਰਵਾ।
ਜੀ।